ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਬੱਸ ਸਟੈਂਡ ਦੇ ਮੁੱਦੇ ਨੂੰ ਲੈ ਕੇ ਇੱਕ ਮਾਰਚ।
ਜਿਵੇਂ ਕਿ ਤੁਹਾਡੇ ਸਾਰਿਆਂ ਦੇ ਧਿਆਨ 'ਚ ਹੀ ਹੈ, ਬੱਸ ਅੱਡੇ ਦਾ ਕਰੰਟ ਮੁੱਦਾ ਚੱਲ ਰਿਹਾ ਹੈ। ਐਮਐਲਏ ਸਾਹਿਬ ਔਰ ਸਰਕਾਰ ਬੱਸ ਅੱਡੇ ਨੂੰ ਸ਼ਹਿਰ ਤੋਂ ਬਾਹਰ ਲਿਜਾਣ ਦੀ ਕੋਸ਼ਿਸ਼ ਕਰ ਰਹੇ ਹੈ ਔਰ ਅਸੀਂ ਦੁਕਾਨਦਾਰ, ਐਮਸੀ ਸਾਹਿਬਾਨ ਔਰ ਟਰਾਂਸਪੋਰਟਰ ਸਾਰੇ ਇਕੱਠੇ ਹੋ ਕੇ ਸੰਘਰਸ਼ ਕਰ ਰਹੇ ਹੈ ਬੱਸ ਅੱਡਾ ਬਚਾਓ ਸੰਘਰਸ਼ ਕਮੇਟੀ ਵੱਲੋਂ ਵੀ ਅਸੀਂ ਬੱਸ ਅੱਡਾ ਬਾਹਰ ਨਹੀਂ ਲਿਜਾਣ ਦੇਣਾ, ਕਿਉਂਕਿ ਜੇ ਬੱਸ ਅੱਡਾ ਬਾਹਰ ਜਾਂਦਾ ਹੈ, ਜਿਹੜੇ ਲੋਕ ਕਚਹਿਰੀਆਂ ਦੇ ਵਿੱਚ, ਡੀਸੀ ਆਫਿਸ ਦੇ ਵਿੱਚ, ਐਸਡੀਐਮ ਆਫਿਸ ਦੇ ਵਿੱਚ, ਤਹਿਸੀਲ ਦੇ ਵਿੱਚ ਆਉਂਦੇ ਨੇ ਔਰ ਸਟੂਡੈਂਟ ਜਿਹੜੇ ਹੈਗੇ ਰਜਿੰਦਰ ਕਾਲਜ, ਡੀਏਵੀ ਕਾਲਜ ਆਉਂਦੇ ਆ, ਉਹਨਾਂ ਨੂੰ ਬਹੁਤ ਵੱਡੀ ਸਮੱਸਿਆ ਖੜੀ ਹੋ ਗਈ ਹੈ। ਇਸ ਕਰਕੇ ਸਾਡੀ ਇੱਕੋ ਹੀ ਮੰਗ ਹੈ ਔਰ ਸਾਡਾ ਇਹ ਸੰਘਰਸ਼ ਹੈ ਵੀ ਬੱਸ ਅੱਡਾ ਬਾਹਰ ਨਹੀਂ ਜਾਣ ਦੇਵਾਂਗੇ ਕਿਸੇ ਵੀ ਹਾਲਤ ਵਿੱਚ।
ਹਾਂਜੀ ਬੇਬੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੋਂ ਬੱਸ ਅੱਡੇ ਮੁੱਦੇ ਲੈ ਕੇ ਤੁਹਾਡੇ ਵੱਲੋਂ ਜਿਹੜਾ ਇੱਕ ਮਸ਼ਾਲ ਮਾਰਚ ਕੱਢਿਆ ਜਾ ਰਿਹਾ ਹੈ।
ਅੱਜ ਅਸੀਂ ਇੱਥੇ ਬੱਸ ਸਟੈਂਡ ਦੇ ਸੰਬੰਧ ਦੇ ਵਿੱਚ ਅਸੀਂ ਸਰਕਾਰ ਨੂੰ ਜਗਾਉਣ ਵਾਸਤੇ ਇੱਕ ਮਸ਼ਾਲ ਮਾਰਚ ਦਾ ਅ, ਇੱਕ ਪ੍ਰਦਰਸ਼ਨ ਕਰ ਰਹੇ ਹਾਂ ਵੀ ਤਾਂ ਜੋ ਸਰਕਾਰ ਨੂੰ ਅਸੀਂ ਜਗਾ ਸਕੀਏ। ਇਹ ਜਿਹੜੀ ਸਰਕਾਰ ਜਿਹੜੇ ਸਾਡੇ ਨਾਲ ਧੱਕਾ ਕਰਨ ਨੂੰ ਫਿਰਦੀ ਹੈ ਵੀ ਸੱਤ ਕਿਲੋਮੀਟਰ ਦੂਰ ਬੱਸ ਸਟੈਂਡ ਲੈ ਕੇ ਜਾਣ ਨੂੰ ਫਿਰਦੀ ਹੈ, ਉਹਦੇ ਸੰਬੰਧ ਦੇ ਵਿੱਚ ਅਸੀਂ ਇਹ ਮਸ਼ਾਲ ਮਾਰਚ ਕੱਢ ਰਹੇ ਹਾਂ ਸ- ਲੋਕ ਸਰਕਾਰ ਨੂੰ ਜਗਾਉਣ ਵਾਸਤੇ। ਅਸੀਂ ਚਾਹੁੰਦੇ ਹਾਂ ਵੀ ਇਹ ਬੱਸ ਸਟੈਂਡ ਬਹੁਤ ਵਧੀਆ ਲੋਕੇਸ਼ਨ 'ਚ ਬਣਿਆ ਹੋਇਆ ਹੈ, ਇਸੇ ਨੂੰ ਤਿੰਨ ਚਾਰ ਮੰਜ਼ਲੀ ਬੱਸ ਸਟੈਂਡ ਬਣਾ ਦਿੱਤਾ ਜਾਵੇ। ਇਹਦੇ ਥੱਲੇ ਪਾਰਕਿੰਗ ਦੀ ਫੈਸਿਲਿਟੀ ਹੋ ਜੇ, ਉੱਤੇ ਇਹਦੇ ਤਿੰਨ ਚਾਰ ਮੰਜ਼ਲੀ ਹੋਰ ਪਾਰਕਿੰਗ ਬੱਸ ਸਟੈਂਡ ਦੀਆਂ ਮਾਰਕੀਟ ਬਣ ਜੇ ਜੀ। ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ। ਇਹ ਬਹੁਤ ਵਧੀਆ ਲੋਕੇਸ਼ਨ ਦੇ ਵਿੱਚ ਬੱਸ ਸਟੈਂਡ ਹੈ, ਇਹਨੂੰ ਸਾਡੀ ਬਾਜ਼ਾਰਾਂ ਨੂੰ ਹੋਰ ਗ- ਨੇੜੇ ਤੇੜੇ ਦੀਆਂ ਦੁਕਾਨਾਂ ਨੂੰ ਸਾਨੂੰ ਉਜਾੜਿਆ ਨਾ ਜਾਵੇ। ਅਸੀਂ ਸਰਕਾਰ ਨੂੰ ਜਗਾਉਣ ਵਾਸਤੇ ਇੱਕ ਮਸ਼ਾਲ ਮਾਰਚ ਕੱਢ ਰਹੇ ਹਾਂ।
ਚਲੋ, ਅੱਜ ਤੁਹਾਡੇ ਵੱਲੋਂ ਜਿਹੜਾ
ਇਹ ਅਸੀਂ ਪਹਿਲਾਂ ਤੋਂ ਹੀ ਕਾਲ ਦੇ ਰੱਖੀ ਸੀ ਵੀ ਜਿਹੜਾ ਅਸੀਂ ਇਹ ਹੁਣ ਜਿਹੜਾ ਉਹ ਚਾਰ ਦੀਵਾਰੀ ਤੋਂ ਬਾਹਰ ਨਿਕਲਾਂਗੇ, ਪਰ ਇਹਨੂੰ ਅਸੀਂ ਕੁਝ ਟਾਈਮ ਵਾਸਤੇ ਟਾਲ ਦਿੱਤਾ ਸੀ ਜਦੋਂ ਦੇਸ਼ ਦੇ ਹਾਲਾਤ ਠੀਕ ਨਹੀਂ ਰਹੇ ਸੀ। ਹੁਣ ਹਾਲਾਤ ਠੀਕ ਹੋ ਗਏ ਆ। ਅਸੀਂ ਜਿਹੜਾ ਹੁਣ ਲੋਕਾਂ ਨੂੰ ਇਸ ਪ੍ਰਤੀ ਜਾਗਰਤ ਕਰ ਰਹੇ ਆ ਕਿ ਬੱਸ ਸਟੈਂਡ ਵਾਸਤੇ ਵੱਧ ਤੋਂ ਵੱਧ ਜਿਹੜਾ ਇਕੱਠ ਕਰਕੇ, ਕਿਉਂਕਿ ਕਮੇਟੀ ਬਣਾ ਦਿੱਤੀ ਗਈ ਹੈ ਡਿਪਟੀ ਕਮਿਸ਼ਨਰ ਵੱਲੋਂ, ਤਾਂ ਲੋਕਾਂ 'ਚ ਜਾਗਰਤੀ ਆਵੇ ਤੇ ਸਾਰੇ ਲੋਕ ਉੱਥੇ ਆਪਣੇ ਤੌਰ ਤੇ ਆਪਣੇ ਪ੍ਰਧਾਨਾਂ ਨੂੰ ਲੈ ਕੇ ਤੇ ਜਿਹੜੀਆਂ ਜੋ ਕਮੇਟੀਆਂ, ਮੁਹੱਲਾ ਕਮੇਟੀਆਂ ਬਣੀਆਂ, ਉਹਨਾਂ ਨੂੰ ਲੈ ਕੇ ਆਪਣਾ ਡਿਪਟੀ ਕ- ਜਿਹੜੀ ਉਹ ਕਮੇਟੀ ਹੈ ਉਹਦੇ ਸਾਹਮਣੇ ਪੱਖ ਰੱਖ ਸਕਣ।
ਓਟੀਜੀ ਔਨ ਕਰ ਲੈਂਦੇ ਆ ਵਿਮਲ।
ਇਹਦੇ ਪ੍ਰਤੀ ਅਸੀਂ ਲੋਕਾਂ ਨੂੰ ਜਾਗਰਤ ਕਰ ਰਹੇ।
ਇਹ ਆ ਵੀ ਅਸੀਂ ਬੱਸ ਅੱਡਾ ਜਿੱਥੇ ਹੈ ਉੱਥੇ ਰੱਖਣਾ ਚਾਹੁੰਦੇ ਆ, ਪਰੰਤੂ ਕੁਝ ਧਨਾਢ ਲੋਕ, ਭੂ ਮਾਫੀਆ, ਇਹ ਸਾਰੇ ਜਿਹੜੇ ਹੈਗੇ ਆ ਬੱਸ ਅੱਡੇ ਨੂੰ ਬਾਹਰ ਸ਼ਿਫਟ ਕਰਨਾ ਚਾਹੁੰਦੇ ਆ।